ਪਿੰਡ ਫਰਵਾਹੀ ਡੇਰਾ ਬਾਬਾ ਥੰਮਣ ਸਿੰਘ ਅ, ਦੇ ਵਿੱਚ ਅਸੀਂ ਇੱਥੇ ਖੜੇ ਹੋਏ ਹਾਂ। ਇੱਥੇ ਪੰਜਾਬ ਸਰਕਾਰ ਦਾ ਸਰਕਾਰ ਆਪ ਦੇ ਦੁਆਰ ਕੈਂਪ ਜਿਹੜਾ ਹੈ, ਉਹਦੀ ਸੀਰੀਜ਼ ਦੇ ਵਿੱਚ ਇਹ ਅ, ਸਾਡਾ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ ਹੈ। ਇਹ ਪਿੰਡ ਫਰਵਾਹੀ ਤੋਂ ਇਲਾਵਾ ਨਾਲ ਲੱਗਦੇ ਤਿੰਨ ਚਾਰ ਪਿੰਡ ਹੋਰ ਵੀ ਹੈ ਜਿਹੜੇ, ਉਹਨਾਂ ਦੇ ਵਾਸਤੇ ਵੀ ਇਹ ਸਰਵਿਸ ਆਫਰ ਕੀਤੀ ਗਈ ਸੀਗੀ। ਇਹਦੇ ਵਾਸਤੇ ਅਸੀਂ ਵੱਡੇ ਪੱਧਰ ਦੇ ਉੱਤੇ ਪਹਿਲਾਂ ਬਹੁਤ ਸਾਰੀ ਪਬਲਿਸਿਟੀ ਕੀਤੀ ਹੈ ਸਰਕਾਰ ਦੇ ਤੰਤਰ ਰਾਹੀਂ, ਗੁਰੂ ਘਰਾਂ ਦੇ ਰਾਹੀਂ, ਔਰ ਇਹਦੇ ਸਦਕਾ, ਸਰਕਾਰ ਦੇ ਉਪਰਾਲਿਆਂ ਸਦਕਾ, ਮਹਿਕਮਿਆਂ ਦੇ ਉਪਰਾਲਿਆਂ ਸਦਕਾ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲ ਇੱਥੇ ਅੱਜ ਵੱਖ-ਵੱਖ ਸੇਵਾਵਾਂ ਲੈਣ ਦੇ ਲਈ ਐਪਲੀਕੈਂਟਸ ਆਏ ਹੈ। ਕੁੱਲ ਸਤਾਰਾਂ ਡਿਪਾਰਟਮੈਂਟਸ ਹੈ ਜਿਨ੍ਹਾਂ ਦੀਆਂ ਅਸੀਂ ਸੇਵਾਵਾਂ ਦੇ ਰਹੇ ਹਾਂ, ਔਰ ਆਮ ਹੈਪੀ ਟੂ ਨੋ ਕਿ ਦੋ ਸੌ ਤੋਂ ਵੱਧ ਐਪਲੀਕੈਂਟ ਆ ਉਹ ਨੇ ਜਿਨ੍ਹਾਂ ਦੇ ਅਸੀਂ ਸਰਵਿਸਿਜ਼ ਦੀਆਂ ਜਾਂ ਪਾਈਪਲਾਈਨ ਦੇ ਵਿੱਚ ਪਾ ਦਿੱਤੀਆਂ, ਔਰ ਉਹ ਜੋ ਵੱਡੀ ਗਿਣਤੀ ਦੇ ਵਿੱਚ ਸਰਵਿਸਿਜ਼ ਅਸੀਂ ਮੌਕੇ ਤੇ ਡਿਲੀਵਰ ਵੀ ਕਰ ਦਿੱਤੀਆਂ। ਬਹੁਤ ਸਾਰੇ ਸਰਟੀਫਿਕੇਟ, ਜਿਵੇਂ ਜਿਹੜੇ ਕਾਸਟ ਸਰਟੀਫਿਕੇਟ ਹੈ, ਇਨਕਮ ਸਰਟੀਫਿਕੇਟ ਹੈ ਜਾਂ ਕੁਝ ਹੋਰ ਇਹੋ ਜਿਹੇ ਡਾਕੂਮੈਂਟਸ ਹੈ, ਅਸੀਂ ਮੌਕੇ ਤੇ ਹੀ ਐਪਲੀਕੈਂਟਸ ਨੂੰ ਅਪਲਾਈ ਹੋਣ ਤੋਂ ਬਾਅਦ ਵਿਦਇਨ ਐਨ ਆਵਰ ਅਸੀਂ ਜਾਰੀ ਵੀ ਕੀਤੇ ਆ। I am hopeful ਕਿ ਇਹਨਾਂ ਕੈਂਪਾਂ ਦਾ ਅ, ਸਮੂਹ ਸੰਗਤ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਹੈ ਐਂਡ ਉਮੀਦ ਕਰਦਾ ਕਿ ਸਾਡੇ ਕੈਂਪ ਇਸੇ ਤਰ੍ਹਾਂ ਜਿਹੜੇ ਅ, ਪੰਜਾਬ ਸਰਕਾਰ ਦਾ ਉਪਰਾਲਾ ਹੈ, ਅੱਗੇ ਹੋਰ ਵੀ ਕਾਮਯਾਬ ਰਹਿਣਗੇ। Thank you.
ਮੇਰਾ ਨਾਮ ਮਨਜੋਤ ਕੌਰ ਹੈ ਅਤੇ ਮੈਂ ਫਰਵਾਹੀ ਪਿੰਡ ਦੀ ਰਹਿਣ ਵਾਲੀ ਹਾਂ। ਅੱਜ ਸਾਡੇ ਪਿੰਡ ਵਿਖੇ ਫਰਵਾਹੀ ਕੈਂਪ ਲੱਗਿਆ ਹੈ ਅਤੇ ਮੈਂ ਆਪਣਾ ਆਮਦਨ ਸਰਟੀਫਿਕੇਟ ਅੱਜ ਹੀ ਅਪਲਾਈ ਕਰਕੇ ਅੱਜ ਹੀ ਪ੍ਰਾਪਤ ਕਰ ਲਿਆ ਹੈ। ਮੈਂ ਪੰਜਾਬ ਸਰਕਾਰ ਦਾ ਬਹੁਤ ਸੱਚੇ ਦਿਲੋਂ ਧੰਨਵਾਦ ਕਰਦੀ ਹਾਂ। ਧੰਨਵਾਦ।
ਸਰ, ਸਤਿ ਸ਼੍ਰੀ ਅਕਾਲ ਜੀ। ਸਰ, ਮੇਰਾ ਨਾਮ ਸਵਰਨ ਕੌਰ ਜੀ, ਪਿੰਡ ਸਾਡਾ ਫਰਵਾਹੀ ਹੈ ਜੀ। ਸਾਡੇ ਜੀ ਅੱਜ ਕੈਂਪ ਲੱਗਿਆ ਸੀ ਜੀ ਪਿੰਡ ਫਰਵਾਹੀ ਵਿਖੇ ਜੀ। ਸਰ, ਸਾਡੇ ਨਰੇਗਾ ਦੇ ਕਾਰਡ ਸੀਗੇ ਜੀ ਅਪਲਾਈ ਕਰੇ ਹੋਏ ਜੀ। ਅੱਜ ਅਪਲਾਈ ਕਰਕੇ ਅੱਜ ਹੀ ਬਣਵਾਏ ਗਏ ਨੇ ਜੀ ਕਾਰਡ ਸਾਡੇ। ਸਰ, ਅਸੀਂ ਪੰਜਾਬ ਸਰਕਾਰ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਸਾਡੇ ਨਾਲ ਦੀ ਨਾਲ ਨਰੇਗਾ ਵਾਲੇ ਕਾਰਡ ਬਣਵਾ ਕੇ ਦਿੱਤੇ ਗਏ ਜੀ ਅੱਜ।